ਅਸਲਾ ਉਹਨਾਂ ਕੋਲ, ਉਹ ਫੁੱਫੜ ਜੀ ਦੀ ਜਿਹੜੇ ਹੈਗੀ ਉਹਨਾਂ ਦੀ ਰਿਵਾਲਵਰ, ਉਹਨਾਂ ਨੇ ਉਹਨਾਂ ਕੋਲ ਖੋਹੀ ਤੇ ਉਹਨਾਂ ਨੇ ਫਾਇਰ ਕੀਤੇ ਸਾਡੇ ਤੇ।
ਤੇ ਕਿੱਥੇ ਕਿੱਥੇ ਫਾਇਰ ਦੇ ਨਿਸ਼ਾਨ ਨੇ, ਦੱਸ ਸਕਦੇ ਹੋ?
ਫਾਇਰ ਦੇ ਦੇਖੋ ਜੀ, ਫਾਇਰ ਦੇ ਨਿਸ਼ਾਨ ਸਾਹਮਣੇ ਆ ਉਹਨਾਂ ਤੇ, ਜੇ ਉਹਨਾਂ ਨੇ ਕੀਤੇ, ਜੇ ਅਸੀਂ ਅੰਦਰੋਂ ਫਾਇਰ ਕੀਤੇ ਨਿਸ਼ਾਨ ਕੀਤੇ, ਉਹ ਇੱਥੇ ਤੁਸੀਂ ਸਾਹਮਣੇ ਦੇਖ ਸਕਦੇ ਹੋ। ਅਸੀਂ ਅੰਦਰੋਂ ਫਾਇਰ ਕੀਤੇ, ਆਮਨੇ ਸਾਹਮਣੇ ਮੁਕਾਬਲਾ ਹੋਇਆ।
ਕਿੰਨਾ ਟਾਈਮ ਮੁਕਾਬਲਾ ਚੱਲਦਾ ਰਿਹਾ ਜੀ?
ਇਹ ਮੁਕਾਬਲਾ ਕਾਫੀ ਦੇਰ ਚੱਲਦਾ ਰਿਹਾ ਜੀ। ਗੋਲੀਆਂ ਦੀ ਆਵਾਜ਼ ਤੇ ਉਹ ਕਾਫੀ ਦੇਰ ਤੱਕ ਆਉਂਦੀ ਰਹੀ। ਇਹ ਕੈਂਸਲ ਕਰ ਦਿਓ, ਇਹ ਕੈਂਸਲ ਕਰ ਦਿਓ।
ਪੜੋਸੀ ਕੋਈ ਨੱਠ ਗਿਆ?
ਭਾਜੀ, ਬੜਾ ਸ਼ੋਰ ਮਚਾਇਆ, ਬੜਾ ਕੋਈ ਰੌਲਾ ਪਾਇਆ, ਪਰ ਉਹ ਮੌਕੇ ਤੇ ਭਾਜੀ ਕੋਈ ਨਹੀਂ ਆਇਆ ਜੀ।
ਕਿੰਨੇ ਇੰਜਰਡ ਹੋਏ ਆ ਤੁਹਾਡੇ? ਕਿੰਨੇ ਇੰਜਰਡ ਹੋਏ ਆ?
ਇੰਜਰਡ ਦੋ ਜਣੇ ਹੋਏ ਜੀ।
ਤੇ ਪੁਲਿਸ ਨੇ ਇਨਫੋਰਮ ਕਰਤਾ ਸੀ?
ਹਾਂਜੀ, ਪੁਲਿਸ ਨੂੰ ਅਸੀਂ ਜਦੋਂ ਆਏ ਕਰਦੇ ਸੀ, ਆਂਦੇ ਆਂਦੇ ਫੋਨ ਕਰਤਾ ਸੀਗਾ, ਪਰ ਪੁਲਿਸ ਨੇ ਵੀ ਤੁਰੰਤ ਐਕਸ਼ਨ ਲਿਆ ਤੇ ਸਾਡੇ ਕੋਲ ਆ ਗਈ ਉਸ ਵੇਲੇ।
ਭਾਜੀ, ਰਾਤ ਜਿਹੜੀ ਘਟਨਾ ਵਾਪਰੀ ਹੈ ਔਰ ਕੀ ਪੂਰਾ ਇਨਸੀਡੈਂਟ ਰਿਹਾ ਜੀ?
ਦੇਖੋ ਜੀ, ਰਾਤ ਮੈਨੂੰ ਕੋਈ 1:29 30 ਮਿੰਟ ਦੇ ਉੱਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਬੰਦੇ ਪੈ ਗਏ ਆ। ਅਸੀਂ ਵਿਦਨ 3 ਤੋਂ 4 ਮਿੰਟ ਦੇ ਵਿੱਚ ਸਾਡੀ ਫੋਰਸ ਸਾਰੀ ਅਸੀਂ ਉੱਥੇ ਪਹੁੰਚ ਗਏ ਆ ਤੇ ਉਹਨੇ ਚਲੋ ਸਿਰਫ 30 ਸਕਿੰਟ ਦਾ ਫਰਕ ਪਿਆ, ਜਿਹੜੇ ਬੰਦੇ ਉਹ ਨਿਕਲ ਗਏ ਸੀਗੇ। ਤੇ ਬਹੁਤ ਜਲਦੀ ਬੰਦੇ ਜਿਹੜੇ ਆ ਉਹ ਸਾਡੀ ਗ੍ਰਿਫਤ 'ਚ ਹੋਣਗੇ, ਉਹਨਾਂ ਨੂੰ ਫੜ ਲਵਾਂਗੇ। ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ, ਐਸਐਸਪੀ ਸਾਹਿਬ ਬੜੀਆਂ ਸਖਤ ਹਦਾਇਤਾਂ ਨੇ ਵੀ ਬੰਦੇ ਕਿਸੇ ਤਰ੍ਹਾਂ ਬਖਸ਼ਣੇ ਨਹੀਂ ਆ, ਉਹਨਾਂ ਨੂੰ ਫੜਿਆ ਜਾਵੇ।
ਭਾਜੀ, ਕੋਈ ਨੁਕਸਾਨ ਤਾਂ ਨਹੀਂ ਕਰਕੇ ਗਏ?
ਜੀ, ਉਹਨਾਂ ਦਾ ਥੋੜਾ ਜਿਹਾ ਸਮਾਨ ਦਾ, ਜਿਹੜਾ ਸੋਨਾ ਥੋੜਾ ਲੈ ਕੇ ਗਏ ਨੇ ਜੀ, ਜਿਹੜਾ ਇੱਕ ਟੌਪਸ ਆ ਤੇ ਇੱਕ ਚੈਨ ਆ ਤੇ ਚੂੜੀਆਂ ਨੇ।
ਉਹ ਦੂਜੇ ਸਰ
ਇੱਕ ਉਹਨਾਂ ਦੇ ਸੱਟ ਲਾਈ ਹੈ ਜੀ, ਉਹ ਵੱਜਿਆ ਸੀ, ਡੰਡਾ ਕੋਈ ਮਾਰਿਆ ਉਹਨਾਂ ਨੇ।
ਕੀ ਲੱਗਦਾ ਕਿਹੜੀ ਮਨਸ਼ਾ ਨਾਲ ਪਏ?
ਉਹ ਲੁੱਟ ਖੋਹ ਦੀ ਨਾਲ ਲਈ ਜੀ।